ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਬਲਵੀਰ ਸਿੰਘ ਜੰਡੂ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਕੇਂਦਰ ਸਰਕਾਰ ਦੇ ਗਠਨ ਦੇ ਵਿੱਚ ਭਾਵੇਂ ਕਿ NDA ਨੇ ਇਹ ਜਿਹੜੇ ਕਾਇਮਕਾਮ ਪ੍ਰਧਾਨ ਮੰਤਰੀ ਨੇ ਨਰਿੰਦਰ ਮੋਦੀ, ਉਹਨਾਂ ਨੂੰ ਆਪਣਾ ਨੇਤਾ ਚੁਣ ਲਿਆ, ਤੇ ਇਸ ਦੇ ਨਾਲ ਹੀ ਜਿਹੜਾ ਬੀਜੇਪੀ ਦਾ ਪਾਰਲੀਮੈਂਟਰੀ ਬੋਰਡ ਹੈ ਉਹਦੀ ਮੀਟਿੰਗ ਦੇ ਵਿੱਚ ਵੀ ਉਹਨਾਂ ਨੂੰ ਆਪਣਾ ਨੇਤਾ ਚੁਣੇ ਜਾਣ ਦੀ ਸੰਭਾਵਨਾ ਹੈਗੀ ਆ, ਤੇ ਉਸ ਤੋਂ ਬਾਅਦ ਉਹ ਆਪਣਾ ਕਲੇਮ ਕਰਨਗੇ ਇਹ ਰਾਸ਼ਟਰਪਤੀ ਕੋਲ ਜਾ ਕੇ ਅਗਲੀ ਸਰਕਾਰ ਬਣਾਉਣ ਦਾ। ਤੇ ਇਸ ਦੇ ਵਿੱਚ ਜਿਹੜੀਆਂ ਦੋ ਅਹਿਮ ਕੜੀਆਂ ਨੇ, ਦੋ ਜਿਹੜੀਆਂ ਉਹ ਗੱਲਾਂ ਨੇ, ਉਹਦੇ ਵਿੱਚ ਹੈਗਾ ਕਿ ਨਿਤਿਸ਼ ਕੁਮਾਰ ਤੇ ਨਾਲ ਹੈਗੇ ਚੰਦਰਬਾਬੂ ਨਾਇਡੂ, ਦੋਨਾਂ ਨੇ ਕੁਝ ਸ਼ਰਤਾਂ ਰੱਖੀਆਂ ਨੇ NDA ਦੀ ਮੀਟਿੰਗ ਦੇ ਵਿੱਚ। ਉਹਨਾਂ ਕਿਹਾ ਕਿ ਸਾਨੂੰ ਸਪੀਕਰ ਦੀ ਜਿਹੜਾ ਅਹੁਦਾ ਮਿਲਣਾ ਚਾਹੀਦਾ। ਸਪੀਕਰ ਦੇ ਅਹੁਦਾ ਮਿਲਣ ਦਾ ਉਹ ਜਿਹੜੀ ਮੰਗ ਆ, ਉਹਦੇ ਪਿੱਛੇ ਕੁਝ ਖਾਸ ਕਾਰਨ ਨੇ ਜਿਹਦੇ ਕਰਕੇ ਉਹ ਸਪੀਕਰ ਦੀ ਮੰਗ ਕਰ ਰਹੇ ਨੇ। ਉਹਦੇ ਨਾਲ ਉਹਨਾਂ ਨੇ ਵੱਖ-ਵੱਖ ਮੰਤਰਾਲਿਆਂ ਦੀ ਵੀ ਗੱਲ ਕੀਤੀ ਹੈ। ਤੇ ਜੰਡੂ ਸਾਹਿਬ, ਇਹ ਸਾਰੀ ਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ? ਤੇ ਦੂਜੇ ਪਾਸੇ ਜਿਹੜਾ ਇੰਡੀਆ ਅਲਾਇੰਸ ਹੈ, ਉਹਨਾਂ ਨੇ ਹਾਲ ਦੀ ਘੜੀ ਕਹਿਤਾ ਵੀ ਅਸੀਂ ਸਰਕਾਰ ਬਣਾਉਣ ਦਾ ਕੋਈ ਦਾਅਵਾ ਨਹੀਂ ਕਰਾਂਗੇ। ਇਹ ਵੀ ਫੈਕਟ ਹੈ ਕਿ ਉਹਨਾਂ ਕੋਲ ਨੰਬਰ ਨਹੀਂ ਹੈਗਾ। ਇਸ ਕਰਕੇ ਇਹ ਜਿਹੜੀ ਸਾਰੀ ਸਥਿਤੀ ਬਣ ਗਈ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖੋ, ਜਿਹੜੀ ਸਥਿਤੀ ਬਣੀ ਹੈ ਇਹ ਬੜੀ ਦਿਲਚਸਪ ਹੈ ਦੇਸ਼ ਲਈ, ਔਰ ਦੇਸ਼ ਦੇ ਜਿਹੜੇ ਵੋਟਰ ਹੈ ਉਹਨਾਂ ਨੇ ਬੜਾ ਵਧੀਆ ਜਿਹੜਾ ਫਤਵਾ ਦਿੱਤਾ ਹੈਗਾ, ਜਿਹਦੇ ਵਿੱਚ ਕਿ ਨਰਿੰਦਰ ਮੋਦੀ ਜਾਂ ਭਾਰਤੀ ਜਨਤਾ ਪਾਰਟੀ ਜਿਹੜੀ ਇਹ ਕਹਿ ਰਹੀ ਸੀ ਕਿ ਚਾਰ ਸੌ ਪਾਰ, ਤਿੰਨ ਸੌ ਸੱਤਰ ਪਾਰ, ਤਿੰਨ ਸੌ ਪਾਰ, ਉਹ ਸਾਰੀਆਂ ਗੱਲਾਂ ਨੂੰ ਹੀ ਰੱਦ ਕਰ ਦਿੱਤਾ ਤੇ ਜੋ ਕੁਝ ਮੋਦੀ ਨੇ ਪ੍ਰਚਾਰ ਕੀਤਾ ਉਸ ਨੂੰ ਵੀ ਰੱਦ ਕਰ ਦਿੱਤਾ, ਨਰਿੰਦਰ ਮੋਦੀ ਨੂੰ ਰੱਦ ਕਰ ਦਿੱਤਾ। ਤੇ ਇਹੀ ਕਾਰਨ ਹੈ ਕਿ ਭਾਰਤੀ ਜਨਤਾ ਪਾਰਟੀ ਨੂੰ ਦੋ ਸੌ ਚਾਲੀ ਸੀਟਾਂ ਤੇ ਸਬਰ ਕਰਨਾ ਪਿਆ। ਇਸ ਵਿੱਚ ਸਭ ਤੋਂ ਜਿਹੜੀ ਵੱਡੀ ਭੂਮਿਕਾ ਨਿਭਾਈ ਉਹ ਉੱਤਰ ਪ੍ਰਦੇਸ਼ ਦਾ ਜਿਹੜਾ ਬੜਾ ਰਾਜਸੀ ਤੌਰ ਤੇ ਚੇਤੰਨ ਲੋਕ ਹੈ, ਵੋਟਰ ਹੈ, ਉਸਨੇ ਨਿਭਾਈ ਤੇ ਉਸਨੇ ਨਰਿੰਦਰ ਮੋਦੀ ਨੂੰ ਉਸ ਦੀ ਥਾਂ ਦਿਖਾ ਦਿੱਤੀ ਕਿ ਜੇ ਨਰਿੰਦਰ ਮੋਦੀ ਕੋਲ ਬਹੁਮਤ ਆਉਂਦਾ ਤਾਂ ਉਸ ਨੂੰ ਇਹ ਜਿਹੜੀਆਂ ਵਿਸਾਖੀਆਂ ਹੁਣ ਚੁੱਕਣੀਆਂ ਪੈ ਰਹੀਆਂ, ਇਹ ਚੁੱਕਣ ਦੀ ਲੋੜ ਨਹੀਂ ਸੀ ਪੈਣੀ। ਇਹ ਵਿਸਾਖੀਆਂ ਵੀ ਉਸਨੇ ਉਹ ਸਾਰੇ ਤੋਂ ਪਹਿਲਾਂ ਚੱਕ ਲਈਆਂ ਜਦੋਂ ਕਿ ਜਿਹੜਾ ਸੰਸਦੀ ਦਲ ਹੈ ਭਾਰਤੀ ਜਨਤਾ ਪਾਰਟੀ ਦਾ ਜਾਂ ਪਾਰਲੀਮਾਨੀ ਪਾਰਟੀ ਹੈ, ਉਸ ਦਾ ਹੀ ਅਜੇ ਮੀਟਿੰਗ ਹੋਣੀ ਹੈ, ਉਸ ਨੇ ਅਜੇ ਆਪਣਾ ਨੇਤਾ ਚੁਣਨਾ। ਇਹ ਜਿਹੜਾ NDA 'ਚ ਆਣ ਕੇ ਉਹਦੇ 'ਚ ਨੇਤਾ ਚੁਣੇ ਜਾਣਾ ਸੀ, ਇਹ ਪਹਿਲਾਂ ਆਪਦੀ ਪਾਰਟੀ 'ਚ ਨੇਤਾ ਚੁਣੇ ਜਾਣ ਤੋਂ ਬਾਅਦ ਦਾ ਪ੍ਰੋਸੈਸ ਹੁੰਦਾ ਜਿਹਦੇ 'ਚ ਸਹਿਯੋਗੀ ਜਾਂ ਗੱਠਜੋੜ ਜਿਹੜੇ ਭਾਈਵਾਲ ਹੈ ਉਹ ਆਪਣਾ ਨੇਤਾ ਚੁਣਦੇ ਆ। ਪਰ ਇਹਨਾਂ ਨੇ ਕੱਲ੍ਹ ਹੀ ਕੈਬਨਿਟ ਮੀਟਿੰਗ ਕਰਕੇ ਔਰ ਆਪਣੀ ਪਾਰਟੀ ਦੇ ਉੱਪਰ ਜਿਹੜੇ ਵੇ ਪਾਰਟੀ ਦੇ ਅੰਦਰ ਉਹਨਾਂ ਨੂੰ ਲੱਗਦਾ ਸੀਗਾ ਕਿਤੇ ਉਹਨਾਂ ਦੇ ਖਿਲਾਫ ਹੋਰ ਬਗਾਵਤ ਨਾ ਹੋਵੇ, ਤਾਂ ਜਿਸ ਤਰ੍ਹਾਂ ਆਰਐਸਐਸ ਔਰ ਦੂਸਰੇ ਜਿਹੜੇ ਹੋਰ ਰਿਪੋਰਟਾਂ ਆ ਰਹੀਆਂ, ਜਿਸ ਤਰ੍ਹਾਂ ਸ਼ਿਵਰਾਜ ਚੌਹਾਨ ਹੈ, ਗਡਕਰੀ ਹੈ, ਰਾਜਨਾਥ ਸਿੰਘ ਹੈ, ਵਸੁੰਧਰਾ ਰਾਜੇ ਹੈ, ਇਹ ਸਾਰੇ ਜਿਹੜੇ ਹੈ ਕਿ ਇਹ ਉੱਥੇ ਵੱਖਰੀ ਸਥਿਤੀ ਵੀ ਪੈਦਾ ਕਰ ਸਕਦੇ ਆ। ਤੇ ਜੇ ਉੱਥੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪਾਰਲੀਮਾਨੀ ਪਾਰਟੀ ਹੈ ਉਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਸਥਿਤੀ ਬਣਦੀ ਹੈ ਤਾਂ ਫਿਰ ਕੀ ਹੋਏਗਾ, ਉਹ ਵੇਖਣ ਵਾਲੀ ਗੱਲ ਹੋਏਗੀ, ਉਹ ਸਾਨੂੰ ਕੱਲ੍ਹ ਤੱਕ ਇੰਤਜ਼ਾਰ ਕਰਨਾ ਪਏਗਾ। ਪਰ ਨਰਿੰਦਰ ਮੋਦੀ ਉਹਨਾਂ ਨੇ ਆਪਣਾ ਜਿਹੜਾ ਦਾਅ ਖੇਡਿਆ ਕਿ ਉਹਨਾਂ ਨੇ ਐਨਡੀਏ ਦੇ ਲੀਡਰ ਦੇ ਤੌਰ ਤੇ ਪਹਿਲਾਂ ਜਾ ਕੇ ਰਾਸ਼ਟਰਪਤੀ ਨੂੰ ਆਪਣਾ ਅਸਤੀਫਾ ਵੀ ਦੇ ਦਿੱਤਾ ਔਰ ਬਕਾਇਦਾ ਉਹਨਾਂ ਰਾਸ਼ਟਰਪਤੀ ਨੇ ਉਹਨਾਂ ਨੂੰ ਕੇਅਰ ਟੇਕਰ ਪ੍ਰਾਈਮ ਮਿਨਿਸਟਰ ਦੇ ਤੌਰ ਤੇ ਉਨੀ ਦੇਰ ਤੱਕ ਕੰਮ ਕਰਦੇ ਰਹਿਣ ਲਈ ਕਹਿ ਦਿੱਤਾ ਜਿੰਨੀ ਦੇਰ ਤੱਕ ਨਵਾਂ ਪ੍ਰਾਈਮ ਮਿਨਿਸਟਰ ਜਿਹੜਾ ਹੈ ਉਹ ਸਹੁੰ ਨਹੀਂ ਚੱਕ ਲੈਂਦਾ। ਸੋ ਇਹ ਜਿਹੜੀ ਸਾਰੀ ਸਥਿਤੀ ਹੈ ਇਸ ਦੇ ਵਿੱਚ ਦੋ ਜਿਹੜੀਆਂ ਅਹਿਮ ਕੜੀਆਂ ਹੈਗੀਆਂ ਉਹ ਹੈਗੇ ਚੰਦਰਬਾਬੂ ਨਾਇਡੂ ਤੇ ਨਿਤੀਸ਼ ਕੁਮਾਰ। ਇਹ ਦੋਨੋਂ ਉਹ ਬੰਦੇ ਹੈ ਜਿਨ੍ਹਾਂ ਦੇ ਬਾਰੇ ਇੰਨਾ ਮਾੜਾ ਬੋਲਿਆ ਹੋਇਆ ਹੈ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਆਂਧਰਾ ਪ੍ਰਦੇਸ਼ 'ਚ ਜਾ ਕੇ, ਨਿਤੀਸ਼ ਕੁਮਾਰ ਬਾਰੇ ਉੱਥੇ ਬਿਹਾਰ ਦੇ ਵਿੱਚ, ਭਾਵੇਂ ਕਿ ਬਾਅਦ ਵਿੱਚ ਫਿਰ ਦੁਬਾਰਾ ਉਹਨਾਂ ਨਾਲ ਹੀ ਸਰਕਾਰ ਬਣਾ ਲਈ ਗੱਠਜੋੜ ਕਰਕੇ। ਪਰ ਇਹ ਜਿਹੜੀਆਂ ਸਾਰੀਆਂ ਪਰਿਸਥਿਤੀਆਂ ਦੇ ਵਿੱਚ ਇਸ ਵੇਲੇ ਨਰਿੰਦਰ ਮੋਦੀ ਹੋਣਾ ਨੂੰ ਲੋੜ ਪੈ ਰਹੀ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ, ਉਹਨਾਂ ਨੇ ਆਪਣੀਆਂ ਸਖਤ ਸ਼ਰਤਾਂ ਰੱਖੀਆਂ ਜਿਸ ਦਾ ਤੁਸੀਂ ਜ਼ਿਕਰ ਕੀਤਾ, ਮੈਂ ਉਹਦੀ ਵਿਸਥਾਰ 'ਚ ਨਹੀਂ ਜਾਂਦਾ। ਤਾਂ ਪਰ ਉਹ ਜਿਹੜੀਆਂ ਸ਼ਰਤਾਂ ਰੱਖੀਆਂ, ਉਹ ਸ਼ਰਤਾਂ ਕੀ ਨਰਿੰਦਰ ਮੋਦੀ ਜਾਂ ਅਮਿਤ ਸ਼ਾਹ ਹੁਣੀ ਉਹਨਾਂ ਨੂੰ ਮੰਨ ਲੈਣਗੇ? ਜੇ ਮੰਨ ਲੈਣਗੇ ਤਾਂ ਫਿਰ ਨਾ ਤਾਂ ਹੋਮ ਮਿਨਿਸਟਰੀ ਜਿਹੜੀ ਅਮਿਤ ਸ਼ਾਹ ਕੋਲੇ ਰਹਿੰਦੀ ਹੈ ਤੇ ਨਾ ਸਪੀਕਰ ਦਾ ਜਿਹੜਾ ਅਹੁਦਾ ਉਹ ਭਾਰਤੀ ਜਨਤਾ ਪਾਰਟੀ ਕੋਲ ਰਹਿੰਦਾ ਤੇ ਨਾ ਜਿਹੜੇ ਅਹਿਮ ਵਿਭਾਗ ਹੈਗੇ ਆ, ਵਿੱਤ ਮੰਤਰਾਲਾ ਹੋਰ ਹੈ, ਉਹ ਉਹਨਾਂ ਕੋਲ ਰਹਿੰਦੇ ਆ, ਕਿਉਂਕਿ ਉਹਨਾਂ ਨੇ ਜਿਹੜੇ ਵੱਖ-ਵੱਖ ਤਿੰਨ ਐਮਐਲਏ ਪਿੱਛੇ, ਤਿੰਨ ਐਮਪੀ ਦੇ ਪਿੱਛੇ ਇੱਕ ਮੰਤਰੀ ਦੇ ਮੰਤਰਾਲੇ ਦੀ ਮੰਗ ਕੀਤੀ ਹੈ। ਇਸ ਤਰ੍ਹਾਂ ਹੀ ਜਿਹੜੇ ਨਿਤੀਸ਼ ਕੁਮਾਰ ਹੈ ਉਹਨਾਂ ਨੇ ਵੀ ਮੰਗ ਕੀਤੀ ਹੈ। ਪਰ ਸਭ ਤੋਂ ਜਿਹੜੀ ਕਠਿਨ ਮੰਗ ਹੈ ਜਿਹਦੇ ਲਈ ਪਹਿਲਾਂ ਵੀ ਜਦੋਂ ਨਿਤੀਸ਼ ਕੁਮਾਰ ਹੋਣੀ ਸੀਗੇ ਐਨਡੀਏ ਦੇ ਵਿੱਚ, ਤਾਂ ਉਹਨਾਂ ਨੇ ਪਿਛਲੀ ਵਾਰ ਵੀ ਨਰਿੰਦਰ ਮੋਦੀ ਹੋਣਾ ਨੇ ਉਹਨਾਂ ਨੂੰ ਇਹ ਭਰੋਸਾ ਦਿੱਤਾ ਸੀਗਾ ਕਿ ਬਿਹਾਰ ਨੂੰ ਅਸੀਂ ਵਿਸ਼ੇਸ਼ ਦਰਜਾ ਦਿਆਂਗੇ, ਵਿਸ਼ੇਸ਼ ਆਰਥਿਕ ਮਦਦ ਦਿਆਂਗੇ। ਉਹ ਪੰਜ ਸਾਲਾਂ 'ਚ ਤਾਂ ਨਹੀਂ ਮਿਲੀ। ਹੁਣ ਫਿਰ ਨਿਤੀਸ਼ ਕੁਮਾਰ ਉਹਨਾਂ ਨੇ ਉਹੀ ਮੰਗ ਰੱਖੀ ਹੈ। ਇਹੀ ਮੰਗ ਜਿਹੜੀ ਹੈ ਚੰਦਰ ਬਾਬੂ ਨਾਇਡੂ ਨੇ ਰੱਖੀ ਹੈ ਕਿ ਆਂਧਰਾ ਜਦੋਂ ਤੋਂ ਵੱਖ ਬਣਿਆ ਹੈਗਾ, ਤੇਲੰਗਾਨਾ ਦੋ ਸਟੇਟਾਂ ਬਣੀਆਂ, ਤਾਂ ਇਸ ਕਰਕੇ ਆਂਧਰਾ ਨੂੰ ਵਿਸ਼ੇਸ਼ ਸਟੇਟ ਦਾ ਦਰਜਾ ਦੇ ਕੇ ਵਿਸ਼ੇਸ਼ ਆਰਥਿਕ ਮਦਦ ਦਿੱਤੀ ਜਾਵੇ। ਸੋ ਹੁਣ ਇਸ ਗੱਲ ਤੇ ਨਿਰਭਰ ਕਰੇਗਾ ਕਿ ਨਰਿੰਦਰ ਮੋਦੀ ਇਹ ਮੰਗਾਂ ਮੰਨ ਲੈਂਦੇ ਆ। ਜੇ ਮੰਨ ਮੰਗਾਂ ਮੰਨ ਲੈਂਦੇ ਆ ਤਾਂ ਉਹ ਦੂਸਰੇ ਥਾਵਾਂ ਤੇ ਕੀ ਜਵਾਬ ਦੇਣਗੇ? ਜੇ ਸਪੀਕਰ ਉਹਨਾਂ ਦੇ ਹੱਥ ਨਹੀਂ ਰਹਿੰਦਾ ਤਾਂ ਜਿਹੜੀ ਦਲ ਬਦਲੀ ਵਾਲੀ ਜਾਂ ਦੂਸਰੇ ਜਿਹੜੇ ਮਾਮਲੇ ਆ ਪਾਰਲੀਮੈਂਟ ਦੇ ਅੰਦਰ,
ਹਾਂ, ਦਲ ਬਦਲੀ ਵਾਲਾ ਬਹੁਤ ਅਹਿਮ ਮਾਮਲਾ ਹੈਗਾ, ਜਿਹਦਾ ਕਰਕੇ ਮੇਰੇ ਖਿਆਲ ਉਹ ਸਪੀਕਰ ਦੀ ਜਿਹੜੀ ਪੋਸਟ ਆ ਉਹਦੇ ਲਈ ਜ਼ਿਆਦਾ ਜ਼ੋਰ ਲਾ ਰਹੇ।
ਹਾਂ, ਉਹ ਇਹੀ ਕਾਰਨ ਹੈ। ਅਸੀਂ ਦੇਖਿਆ ਕਿ ਪਿਛਲੇ ਸਮੇਂ 'ਚ ਵੀ ਸਪੀਕਰ ਦੇ ਜਿਹੜੇ ਅਹੁਦੇ ਦੀ ਜਿਸ ਢੰਗ ਨਾਲ ਦੁਰਵਰਤੋਂ ਕੀਤੀ ਗਈ ਉਹ ਬਿਰਲਾ ਜੀ ਵੱਲੋਂ, ਤਾਂ ਜਿਸ ਢੰਗ ਨਾਲ ਬੰਦਿਆਂ ਨੂੰ ਥੋਕ ਦੇ ਵਿੱਚ ਕੱਢਿਆ ਗਿਆ, ਜਿਸ ਢੰਗ ਨਾਲ ਰਾਹੁਲ ਗਾਂਧੀ ਨਾਲ ਬਿਹੇਵ ਕੀਤਾ ਗਿਆ, ਹੋਰ ਰਾਜ ਸਭਾ 'ਚ ਬਿਹੇਵ ਕੀਤੇ ਗਏ, ਬਾਕੀ ਥਾਵਾਂ ਤੇ ਕੀਤੇ ਗਏ, ਉਹ ਸਾਰੇ ਤੋਂ ਜਿਹੜੇ
ਮਹੁਆ ਮੋਤਰਾ ਦਾ ਕੇਸ ਵੀ ਵਿੱਚ ਹੀ ਹੈ ਉਹਦਾ।
ਹਾਂਜੀ, ਤਾਂ ਸੋ ਇਸ ਕਰਕੇ ਇਹ ਅਜੇ ਇਸ ਗੱਲ ਦੇ ਉੱਤੇ ਵਿਰੋਧੀ ਧਿਰ ਜਿਹੜੇ ਖਾਸ ਕਰਕੇ ਚੰਦਰਬਾਬੂ ਨਾਇਡੂ, ਚੰਦਰਬਾਬੂ ਨਾਇਡੂ ਕੋਈ ਸਧਾਰਨ ਲੀਡਰ ਨਹੀਂ ਆ, ਉਹ ਉਹ ਲੀਡਰ ਨੇ ਜਿਨ੍ਹਾਂ ਨੇ ਉੱਨੀ ਸੌ ਨੜਿੰਨਵੇਂ ਦੇ ਵਿੱਚ ਯੂਨਾਈਟਿਡ ਫਰੰਟ ਜਿਹੜਾ ਸੀ ਉਸ ਦੇ ਕਨਵੀਨਰ ਸੀ, ਜਦੋਂ ਦੇਵਗੌੜਾ ਪ੍ਰਧਾਨ ਮੰਤਰੀ ਬਣੇ, ਹੋਰ ਜਿਹੜੇ ਹੈ ਇੰਦਰ ਕੁਮਾਰ ਗੁਜਰਾਲ ਹੋਣੀ ਪ੍ਰਧਾਨ ਮੰਤਰੀ ਬਣੇ, ਕਈ ਉਹ ਲੰਮਾ ਸਮਾਂ ਜਦੋਂ ਕੋਲੀਸ਼ਨ ਚੱਲਦੀ ਰਹੀ ਤਾਂ ਉਸ ਨੂੰ ਉਹ ਚਲਾਉਂਦੇ ਰਹੇ ਆ। ਇਸ ਕਰਕੇ ਉਹਨਾਂ ਨੂੰ ਕੋਲੀਸ਼ਨ ਚਲਾਉਣ ਦਾ ਵੀ ਤਜਰਬਾ ਹੈ ਤੇ ਉਹ ਹਰ ਤਰ੍ਹਾਂ ਦੇ ਜਿਹੜੇ ਅੰਦਰਲੇ ਦਾਅ ਪੇਚ ਹੈ ਉਹਨਾਂ ਨੂੰ ਜਾਣਦੇ। ਇਸ ਕਰਕੇ ਉਹਨਾਂ ਦੀ ਕੋਸ਼ਿਸ਼ ਹੋਏਗੀ ਕਿ ਜਿਹੜਾ ਸਪੀਕਰ ਦਾ ਅਹੁਦਾ ਹੈ ਉਹ ਉਹਨਾਂ ਦੇ ਪਾਰਟੀ ਦੇ ਕੋਲ ਆਵੇ, ਤਾਂ ਜੋ ਜਿਹੜੇ ਭਾਰਤੀ ਜਨਤਾ ਪਾਰਟੀ ਨੇ ਪਿਛਲੀ ਵਾਰ ਸਪੀਕਰ ਦੀ ਜਿਸ ਤਰ੍ਹਾਂ ਵਰਤੋਂ ਕਰਕੇ ਦੂਸਰੀਆਂ ਪਾਰਟੀਆਂ ਨਾਲ ਵਿਵਹਾਰ ਕੀਤਾ ਉਸ ਨੂੰ ਬ੍ਰੇਕਾਂ ਲੱਗ ਸਕਣ। ਇਸ ਨਾਲ ਨਰਿੰਦਰ ਮੋਦੀ ਉਹਨਾਂ ਨੂੰ ਕਾਫੀ ਵੱਡਾ ਝਟਕਾ ਲੱਗੇਗਾ ਜੇ ਉਹ ਪਾਰਲੀਮੈਂਟ ਦੇ ਵਿੱਚ ਸਪੀਕਰ ਦਾ ਅਹੁਦਾ ਉਹਨਾਂ ਨੂੰ ਦੇਣਾ ਪੈ ਜਾਂਦਾ ਮਜਬੂਰੀ ਦੇ ਵਿੱਚ, ਕਿਉਂਕਿ ਹੁਣ ਨਰਿੰਦਰ ਮੋਦੀ ਉਹਨਾਂ ਦੀ ਮਜਬੂਰੀ ਹੈ, ਅਦਰਵਾਈਜ਼ ਤਾਂ ਉਹ ਕਿਸੇ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੁੰਦੇ। ਜਿਹੜਾ ਉਹਨਾਂ ਦਾ ਪਿਛਲਾ ਪੱਚੀ ਸਾਲ ਦਾ ਹੈਗੀ ਹੈ ਜ਼ਿੰਦਗੀ ਸਫ਼ਰ ਹੈ, ਜਿਹੜਾ ਉਹਨਾਂ ਨੇ ਖਾਸ ਕਰਕੇ ਪੰਦਰਾਂ ਸਾਲ ਜਿਹੜੇ ਉਹ ਰਹੇ ਆ ਮੁੱਖ ਮੰਤਰੀ ਤੇ ਦਸ ਸਾਲ ਹੁਣ ਜਿਹੜੇ ਪ੍ਰਧਾਨ ਮੰਤਰੀ ਰਹੇ ਆ, ਉਹਨਾਂ ਨੂੰ ਕਿਉਂਕਿ ਅੱਗੋਂ ਕਿਸੇ ਦੀ ਗੱਲ ਸੁਣਨ ਦੀ ਆਦਤ ਨਹੀਂ ਹੈ, ਸੁਭਾਅ ਨਹੀਂ ਹੈ ਅੱਗੋਂ ਰਜਿਸਟੈਂਸ ਸਹਿਣ ਦਾ। ਇਸ ਕਰਕੇ ਇਹ ਕਿਸ ਤਰ੍ਹਾਂ ਹੁਣ ਸਾਰਾ ਕੁਝ ਹੋਏਗਾ ਇਹ ਤਾਂ ਦੇਖਣ ਵਾਲੀ ਗੱਲ ਹੈ। ਸਭ ਤੋਂ ਪਹਿਲਾਂ ਤਾਂ ਜੰਮੂ ਜੀ ਦੇਖਣ ਵਾਲੀ ਗੱਲ ਇਹ ਹੈ ਕਿ ਕੱਲ੍ਹ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਪਾਰਲੀਮਾਨੀ ਪਾਰਟੀ ਆ ਉਹ ਕੀ ਰੁਖ ਅਖਤਿਆਰ ਕਰਦੀ ਹੈ, ਕੀ ਉਹ ਜਿਹੜਾ ਨਰਿੰਦਰ ਮੋਦੀ ਉਹਨਾਂ ਨੇ ਦਾਅ ਖੇਡਿਆ ਉਹਦੇ ਤੇ ਹੀ ਮੋਹਰ ਲਾ ਦਿੰਦੀ ਹੈ ਜਾਂ ਕੋਈ ਹੋਰ ਨਵਾਂ ਰਸਤਾ ਵਿੱਚ ਬਣਦਾ ਜਾਂ ਪਾਰਟੀ ਦੇ ਅੰਦਰ ਕਿਸ ਤਰ੍ਹਾਂ ਦੀ ਸਥਿਤੀ ਬਣਦੀ ਹੈ, ਤਾਂ ਹੁਣ ਕੱਲ੍ਹ ਹੀ ਸਾਨੂੰ ਪਤਾ ਲੱਗ ਸਕੇਗਾ। ਦੂਸਰੇ ਪਾਸੇ ਅਸੀਂ ਦੇਖਦੇ ਹਾਂ ਕਿ ਰਾਹੁਲ ਗਾਂਧੀ ਔਰ ਬਕਾਇਦਾ ਮੱਲਿਕਾਰਜੁਨ ਖੜਗੇ ਉਹਨਾਂ ਨੇ ਜਿਹੜੀ ਮੀਟਿੰਗ ਹੋਈ ਸੀ ਮੱਲਿਕਾਰਜੁਨ ਖੜਗੇ ਉਹਨਾਂ ਦੇ ਘਰ, ਭਾਵੇਂ ਕਿ ਉਹਨਾਂ ਦੇ ਦੋ ਭਾਈਵਾਲ ਊਧਵ ਠਾਕਰੇ ਤੇ ਮਮਤਾ ਬੈਨਰਜੀ ਲਗਾਤਾਰ ਇਸ ਗੱਲ ਤੇ ਜ਼ੋਰ ਦੇ ਰਹੇ ਸੀ ਕਿ ਅਸੀਂ ਲੋਕਾਂ ਨਾਲ ਵਾਅਦੇ ਕੀਤੇ ਆ ਚੋਣ ਮਨੋਰਥ ਪੱਤਰਾਂ 'ਚ, ਸਾਨੂੰ ਉਹ ਪੂਰੇ ਕਰਨ ਲਈ ਸਾਨੂੰ ਇਹ ਜ਼ਰੂਰ ਹੋਣਾ ਚਾਹੀਦਾ ਹੈ, ਕੋਸ਼ਿਸ਼ ਜ਼ਰੂਰ ਕਰਨੀ ਚਾਹੀਦੀ ਹੈ ਸਰਕਾਰ ਬਣਾਉਣ ਦੇ ਲਈ, ਇਹ ਮੈਸੇਜ ਜਾਣਾ ਚਾਹੀਦਾ ਹੈ ਕਿ ਅਸੀਂ ਉਹ ਵਾਅਦੇ ਪੂਰੇ ਕਰਨ ਲਈ ਸਰਕਾਰ ਬਣਾਉਣ ਦਾ ਯਤਨ ਕਰ ਰਹੇ ਹਾਂ। ਪਰ ਜਦੋਂ ਸਾਰੀ ਦੋ ਘੰਟੇ ਢਾਈ ਘੰਟੇ ਦੀ ਡਿਸਕਸ਼ਨ ਤੋਂ ਬਾਅਦ ਉਹਨਾਂ ਨੇ ਕੱਲ੍ਹ ਅਨਾਉਂਸ ਕੀਤਾ, ਬਾਅਦ 'ਚ ਕਾਂਗਰਸ ਦੇ ਪ੍ਰਧਾਨ ਮੱਲਿਕਾਰਜੁਨ ਖੜਗੇ ਉਹਨਾਂ ਨੇ, ਜਿਹੜੇ ਕਿ ਜਿਹੜਾ ਇੰਡੀਆ ਗੱਠਜੋੜ ਹੈ ਉਹਦੇ ਚੇਅਰਮੈਨ ਨੇ, ਉਹਨਾਂ ਨੇ ਬਕਾਇਦਾ ਇਹ ਗੱਲ ਕਹੀ ਕਿ ਅਸੀਂ ਅਜੇ ਦੇਖਾਂਗੇ, ਜਦੋਂ ਸਹੀ ਵਕਤ ਆਏਗਾ ਤਾਂ ਉਸ ਸਮੇਂ ਅਸੀਂ ਸਰਕਾਰ ਬਣਾਉਣ ਬਾਰੇ ਫੈਸਲਾ ਲਵਾਂਗੇ। ਉਹਦੇ ਤੋਂ ਲੱਗਦਾ ਹੈ ਕਿ ਉਹਨਾਂ ਨੇ ਵੇਟ ਐਂਡ ਵਾਚ ਵਾਲੀ ਜਿਹੜੀ ਪਾਲਿਸੀ ਹੈ ਉਹ ਅਪਣਾਈ ਹੈ ਕਿ ਜੋ ਕੁਝ ਐਨਡੀਏ 'ਚ ਵਾਪਰ ਰਿਹਾ ਕਿ ਆਇਆ ਨਿਤੀਸ਼ ਕੁਮਾਰ ਤੇ ਜਿਹੜੇ ਚੰਦਰਬਾਬੂ ਨਾਇਡੂ ਹੈ ਉਹਨਾਂ ਦੀਆਂ ਉੱਥੇ ਮੰਗਾਂ ਮੰਨੀਆਂ ਜਾਂਦੀਆਂ ਜਾਂ ਉਹ ਕੋਈ ਹੋਰ ਰਾਹ ਅਖਤਿਆਰ ਕਰਦੇ ਆ। ਤਾਂ ਉਸੇ ਦੇ ਵਿੱਚ ਹੀ ਕੱਲ੍ਹ ਰਾਤ ਜਿਹੜੀਆਂ ਡਿਵੈਲਪਮੈਂਟਸ ਹੋਈਆਂ ਜਾਂ ਜਿਹੜੇ ਘਟਨਾਵਾਂ ਵਾਪਰੀਆਂ, ਉਹਦੇ ਵਿੱਚ ਬਕਾਇਦਾ ਸਟਾਲਿਨ ਜਿਹੜੇ ਤਾਮਿਲਨਾਡੂ ਦੇ ਮੁੱਖ ਮੰਤਰੀ ਹੈ ਤੇ ਆਂਧਰਾ ਦੇ ਮੁੱਖ ਮੰਤਰੀ ਚੰਦਰਬਾਬੂ ਨਾਇਡੂ ਦੇ ਵਿਚਾਲੇ ਹਵਾਈ ਅੱਡੇ ਦੇ ਉੱਤੇ ਮੁਲਾਕਾਤ ਹੋਈ ਹੈ ਔਰ ਉਹਨਾਂ ਦੀ ਜਿਹੜੀ ਵੀਡੀਓ ਬੜੀ ਵਾਇਰਲ ਵੀ ਹੋ ਰਹੀ ਹੈ ਕਿ ਉਹ ਦੋਨੇ ਜਦੋਂ ਇੱਕ ਦੂਜੇ ਨੂੰ ਗੁਲਦਸਤਾ ਦੇ ਕੇ ਤੇ ਮੁਸਕਰਾ ਕੇ ਮਿਲ ਰਹੇ ਹੈ। ਤਾਂ ਉਹ ਸਾਰੀ ਸਥਿਤੀ ਔਰ ਦੂਸਰੇ ਪਾਸੇ ਜਿਸ ਤਰ੍ਹਾਂ ਕੱਲ ਨਿਤੀਸ਼ ਕੁਮਾਰ ਔਰ ਤੇਜਸਵੀ ਇੱਕ ਜਹਾਜ਼ 'ਚ ਆਏ, ਤਾਂ ਉਹਦੇ ਬਾਰੇ ਵੀ ਜਦੋਂ ਪੁੱਛਿਆ ਗਿਆ ਤੇਜਸਵੀ ਉਹਨਾਂ ਨੂੰ ਕਿ ਉਹਨਾਂ ਕਿਹਾ ਕਿ ਸਾਡੀ ਤਾਂ ਨਮਸਤੇ ਹੀ ਹੋਈ ਹੈ, ਬਾਕੀ ਹੌਲੀ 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 ਦੇਖੀਏ ਹੋਤਾ ਹੈ ਕਿਆ। ਸੋ ਇਸ ਕਰਕੇ ਇਹ ਦੋ ਜਿਹੜੀਆਂ ਘਟਨਾਵਾਂ ਹੋਈਆਂ, ਇਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈ ਉਹ ਚਰਚੇ ਆ, ਵੱਖ-ਵੱਖ ਤਰ੍ਹਾਂ ਦੇ ਇਹਦੇ ਚੋਂ ਅਰਥ ਲਏ ਜਾ ਰਹੇ ਆ ਇਹਨਾਂ ਦੇ। ਤਾਂ ਅਜੇ ਕੀ ਵਾਪਰਦਾ ਇਹ ਦੇਖਣ ਵਾਲੀ ਗੱਲ ਹੈਗੀ ਹੈ। ਪਰ ਇਹ ਜ਼ਰੂਰ ਹੈ ਕਿ ਇੰਡੀਆ ਨੇ ਜਿਹੜਾ ਰਸਤਾ ਅਖਤਿਆਰ ਕੀਤਾ ਹੈ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਮੰਨੀ ਹੈ ਕਿ ਜਿਹੜੇ ਰਾਹ ਤੇ ਅਸੀਂ ਤੁਰੇ ਹਾਂ, ਕੰਸਟੀਟਿਊਸ਼ਨ ਦੀ ਰਾਖੀ ਲਈ ਅਜੇ ਵੀ ਸਾਨੂੰ ਕੰਮ ਕਰਨਾ ਪਏਗਾ, ਸੰਘਰਸ਼ ਕਰਨਾ ਪਏਗਾ ਤੇ ਜਿਹੜੇ ਅਸੀਂ ਲੋਕਾਂ ਨੇ ਵਾਅਦੇ ਕੀਤੇ ਆ ਉਹ ਵੀ ਪੂਰੇ ਕਰਨ ਦੇ ਲਈ ਅਸੀਂ ਅੱਗੇ ਵਧਾਂਗੇ, ਆਪਣੀ ਸਰਕਾਰ ਬਣਾਉਣ ਦਾ ਯਤਨ ਕਰਾਂਗੇ, ਪਰ ਇਹਦੇ ਲਈ ਅਜੇ ਸਹੀ ਸਮੇਂ ਦੀ ਅਸੀਂ ਇੰਤਜ਼ਾਰ ਕਰਾਂਗੇ। ਜੀ
ਜੰਡੂ ਸਾਹਿਬ, ਇੱਥੇ ਇੱਕ ਸਵਾਲ ਮੈਂ ਲੈਣਾ ਚਾਹੁੰਦਾ। ਗੱਲ ਇਹ ਹੈ ਕਿ ਜਿਹੜੇ ਕਾਇਮਕਾਮ ਪ੍ਰਧਾਨ ਮੰਤਰੀ ਨੇ, ਕੇਅਰ ਟੇਕਰ ਪ੍ਰਧਾਨ ਮੰਤਰੀ ਨੇ ਸ਼੍ਰੀ ਨਰਿੰਦਰ ਮੋਦੀ, ਉਹਨਾਂ ਕੋਲ ਜਿਹੜੇ ਦੋਨੇ ਆਗੂ ਨੇ ਨਿਤਿਸ਼ ਕੁਮਾਰ ਤੇ ਚੰਦਰ ਬਾਬੂ ਨਾਇਡੂ, ਉਹਨਾਂ ਦੀਆਂ ਸ਼ਰਤਾਂ ਮੰਨਣ ਤੋਂ ਬਿਨਾਂ ਮੈਨੂੰ ਨਹੀਂ ਲੱਗਦਾ ਕੋਈ ਹੋਰ ਰਸਤਾ ਹੈਗਾ। ਨੰਬਰ ਉਹਨਾਂ ਕੋਲ ਨਹੀਂ ਹੈਗਾ, ਨੰਬਰ ਇਹਨਾਂ ਦੋਨਾਂ ਦੇ ਆਗੂਆਂ ਦੇ ਸ਼ਾਮਲ ਹੋਣ ਨਾਲ ਸਰਕਾਰ 'ਚ ਬਣਦਾ। ਇਸ ਕਰਕੇ ਮੈਨੂੰ ਲੱਗਦਾ ਕਿ ਇਹਨਾਂ ਨੂੰ ਕੁਝ ਨਾ ਕੁਝ ਗੱਲਾਂ ਉਹਨਾਂ ਦੀਆਂ ਮੰਨਣੀਆਂ ਪੈਣਗੀਆਂ। ਜੇ ਨਹੀਂ ਮੰਨਣਗੇ ਤੇ ਉਹਨਾਂ ਕੋਲ ਆਪਸ਼ਨ ਓਪਨ ਨੇ।
ਜੰਮੂ ਜੀ, ਇਹ ਤਾਂ ਅੱਗੇ ਵੀ ਅਸੀਂ ਦੇਖਿਆ ਹੈਗਾ, ਜਦੋਂ ਵਾਜਪਾਈ ਦੀ ਸਰਕਾਰ ਬਣੀ ਸੀ ਉਹ ਕਿਸ ਤਰ੍ਹਾਂ ਇੱਕ ਵੋਟ ਤੇ ਡਿੱਗ ਗਈ ਸੀਗੀ, ਤੇਰਾਂ ਦਿਨ ਚੱਲੀ, ਫਿਰ ਤੇਰਾਂ ਮਹੀਨੇ ਚੱਲੀ। ਸੋ ਇਸ ਕਰਕੇ ਕਈ ਵਾਰੀ ਇਹ ਵੀ ਗੱਲ ਆ ਰਹੀ ਹੈ, ਹੁਣ ਕਈ ਇਹ ਵੀ ਰਿਪੋਰਟਾਂ ਨੇ ਕਿ ਉਹਨਾਂ ਤੋਂ ਕੱਲ ਦਸਤਖਤ ਕਰਾ ਲਏ ਗਏ। ਉਹ ਕਹਿੰਦੇ ਜੀ ਦਸਤਖਤ ਭਾਵੇਂ ਕਰਾ ਲਏ ਗਏ, ਇਹ ਕਿਹੜਾ ਕੋਈ ਹਲਫਨਾਮਾ ਲਿਖ ਕੇ ਦੇ ਦਿੱਤਾ, ਤੇ ਉਹ ਦਸਤਖਤ ਵਾਪਸ ਵੀ ਹੋ ਜਾਂਦੇ ਜੀ। ਉਹ ਜਾ ਕੇ ਕਹਿ ਦੇਣ ਉੱਥੇ ਕਿ ਅਸੀਂ ਆਪਦੀ ਹਮਾਇਤ ਵਾਪਸ ਲਈ, ਤਾਂ ਗੱਲ ਖਤਮ ਹੋ ਜਾਂਦੀ ਹੈ। ਤਾਂ ਉਹ ਹਮਾਇਤ ਉਹ ਨਹੀਂ ਗਿਣੀ ਜਾਂਦੀ।
ਨਹੀਂ ਜੰਡੂ ਸਾਹਿਬ, ਮੈਂ ਤੁਹਾਨੂੰ ਹਲਫਨਾਮੇ ਦੀ ਗੱਲ ਦੱਸਦਾ। ਇੱਕ ਹਰਿਆਣੇ ਦੇ ਵਿੱਚ ਜਿਹੜਾ ਚੌਧਰੀ ਭਜਨ ਲਾਲ ਦਾ ਲੜਕਾ ਕੁਲਦੀਪ ਬਿਸ਼ਨੋਈ ਤੇ ਬੀਜੇਪੀ, ਇਹਨਾਂ ਨੇ ਅਸ਼ਟਾਮ ਪੇਪਰਾਂ ਦੇ ਉੱਪਰ ਗੱਠਜੋੜ ਲਈ ਦਸਤਖਤ ਕੀਤੇ ਸੀਗੇ। ਬਾਅਦ ਦੇ ਵਿੱਚ ਲੋਕ ਸਭਾ ਦੇ ਵਿੱਚ ਬੀਜੇਪੀ ਨੂੰ ਜ਼ਿਆਦਾ ਸੀਟਾਂ ਆ ਗਈਆਂ ਤੇ ਜਿਹੜੀਆਂ ਬਿਸ਼ਨੋਈ ਨੂੰ ਦੋ ਸੀਟਾਂ ਲੋਕ ਸਭਾ ਦੇ ਦਿੱਤੀਆਂ, ਉਹ ਦੋਨੇ ਹੀ ਹਾਰ ਗਏ। ਉਹ ਤੋਂ ਬਾਅਦ ਇਹਨਾਂ ਨੇ ਉਹ ਜਿਹੜੇ ਹਲਫੀਆ ਬਿਆਨ ਸੀ ਉਹਨੂੰ ਪਾੜ ਕੇ ਸੁੱਟਤਾ ਤੇ ਉਹਨੂੰ ਇਗਨੋਰ ਕਰਤਾ, ਭਾਵੇਂ ਕਿ ਬਾਅਦ ਦੇ ਵਿੱਚ ਬੀਜੇਪੀ ਸ਼ਾਮਲ ਹੋ ਗਿਆ। ਇਸ ਕਰਕੇ ਕਹਿਣ ਦੀਆਂ ਗੱਲਾਂ ਭਾਵੇਂ ਦਸਤਖਤ ਕਰ ਦੇਣ, ਜਦੋਂ ਚਿੱਠੀ ਦੂਜੀ ਚੱਲ ਜਾਏ ਉਹ ਤੋਂ ਨਾਲ ਸਾਰਾ ਕੁਝ ਹੀ ਬਦਲ ਜਾਂਦਾ।
ਸੋ ਇਹ ਜਿਹੜੀ ਸਾਰੀ ਸਥਿਤੀ ਬਣੀ ਹੈ, ਬੜੀ ਦਿਲਚਸਪ ਹੈ ਜੰਮੂ ਜੀ, ਦੇਖਣ ਵਾਲੀ ਹੈ। ਕਈ ਤਰ੍ਹਾਂ ਦੇ ਜਿਹੜੇ ਚਰਚੇ ਹੈ ਕਿ ਇਹ ਵੀ ਹੈ ਕਿ ਹੋਰ ਵੀ ਅਹੁਦੇ, ਇੰਡੀਆ ਗੱਠਜੋੜ ਨਾਲ ਵੀ ਗੱਲਬਾਤ ਚੱਲ ਰਹੀ ਹੈ, ਕਿਉਂਕਿ ਤੁਹਾਨੂੰ ਯਾਦ ਹੋਏਗਾ ਜੰਮੂ ਜੀ, ਇੰਡੀਆ ਗੱਠਜੋੜ ਦੀ ਪਹਿਲੀ ਮੀਟਿੰਗ ਬੁਲਾਉਣ ਵਾਲੇ ਤੇ ਇੰਡੀਆ ਗੱਠਜੋੜ ਲਈ ਸਾਰੀ ਕਤਾਰਬੰਦੀ ਕਰਨ ਵਾਲੇ ਉਹ ਨਿਤੀਸ਼ ਕੁਮਾਰ ਹੀ ਨੇ। ਇਹਨਾਂ ਨੇ ਪਹਿਲੀ ਮੀਟਿੰਗ ਪਟਨੇ 'ਚ ਹੀ ਉੱਥੇ ਕਰਾਈ ਸੀ ਆਪਣੇ ਇੰਡੀਆ ਗੱਠਜੋੜ ਤੇ।
ਹਾਂਜੀ ਹਾਂਜੀ
ਉਹ ਉਹਨਾਂ ਦੇ ਜਿਹੜੇ ਲਾਈ ਸੀਗੇ ਦੂਜੇ ਮੁੱਖ ਮੰਤਰੀ, ਉਹ ਇਹ ਉਹਨਾਂ ਨੇ ਮਮਤਾ ਬੈਨਰਜੀ ਔਰ ਜਿਹੜੇ ਬਕਾਇਦਾ ਹੈਗੇ ਨੇ ਕੇਜਰੀਵਾਲ ਹੋਣੀ, ਇਹਨਾਂ ਨੇ ਖੜਗੇ ਦਾ ਨਾਮ ਪ੍ਰਧਾਨ ਮੰਤਰੀ ਵਜੋਂ ਵੀ ਪੇਸ਼ ਕਰਤਾ ਸੀ। ਉਸ ਤੋਂ ਬਾਅਦ ਖੜਗੇ ਉਹਨਾਂ ਨੂੰ ਜਿਹੜਾ ਚੇਅਰਮੈਨ ਬਣਾਇਆ ਗਿਆ ਇੰਡੀਆ ਗੱਠਜੋੜ ਦਾ। ਸੋ ਇੱਕ ਪਾਸੇ ਤਾਂ ਇਹ ਹੈ ਜੰਮੂ ਜੀ, ਦੂਸਰੇ ਪਾਸੇ ਇਹ ਵੀ ਹੈ ਨਾਲ ਦੀ ਨਾਲ, ਜਿੱਥੇ ਤੱਕ ਜੇ ਅਸੀਂ ਆਰਥਿਕ ਖੇਤਰ ਤੇ ਨਜ਼ਰ ਮਾਰੀਏ ਤੇ ਜਿਸ ਢੰਗ ਨਾਲ ਨਰਿੰਦਰ ਮੋਦੀ ਉਹਨਾਂ ਨੇ ਮਹਾਰਾਸ਼ਟਰ ਦੇ ਜਿਹੜੇ ਪ੍ਰੋਜੈਕਟ ਸੀਗੇ ਵੱਡੇ ਵੱਡੇ ਜਾਂ ਇਨਵੈਸਟਮੈਂਟ ਜਿਹੜੀਆਂ ਉੱਥੇ ਸੀ, ਉਹਨਾਂ ਨੂੰ ਖਿੱਚ ਕੇ ਗੁਜਰਾਤ 'ਚ ਲਿਆਂਦਾ, ਉਸ ਤੋਂ ਜਿਹੜੀ ਮਰਾਠਾ ਲੌਬੀ ਵੀ ਹੈ ਜਾਂ ਮਹਾਰਾਸ਼ਟਰੀਅਨ ਜਿਹੜੇ ਆ ਉਹ ਖਫਾ ਵੀ ਨੇ। ਤੇ ਬਕਾਇਦਾ ਇਸ ਵੇਲੇ ਜਿਹੜੀ ਜਿਸ ਤਰ੍ਹਾਂ ਗੁਜਰਾਤ ਲੌਬੀ ਆਪਣਾ ਕੰਮ ਕਰ ਰਹੀ, ਇਸ ਤਰ੍ਹਾਂ ਮਰਾਠਾ ਲੌਬੀ ਵੀ ਸਰਗਰਮ ਹੋ ਗਈ ਹੈ, ਜਿਹਦੇ ਇਸ ਵੇਲੇ ਅਗਵਾਈ ਸ਼ਰਦ ਪਵਾਰ ਹੋਣੀ ਕਰ ਰਹੇ ਆ। ਸੋ ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਮਰਾਠਾ ਲੌਬੀ ਜਿਸ ਤਰ੍ਹਾਂ ਲੱਗੇ ਹੋਏ ਆ ਕਿ ਪਹਿਲਾਂ ਤਾਂ ਅਮਿਤ ਸ਼ਾਹ ਨੂੰ ਪਾਸੇ ਕੀਤਾ ਜਾਵੇ, ਜਿਸ ਤਰ੍ਹਾਂ ਹੁਣ ਚੰਦਰਬਾਬੂ ਨਾਇਡੂ ਕਹਿ ਰਹੇ ਆ ਔਰ ਬਕਾਇਦਾ ਨਿਤੀਸ਼ ਕੁਮਾਰ ਕਹਿ ਰਹੇ ਆ ਕਿ ਹੋਮ ਮਿਨਿਸਟਰੀ ਦਾ ਜਿਹੜਾ ਅਹੁਦਾ ਉਹ ਅਮਿਤ ਸ਼ਾਹ ਕੋਲ ਨਹੀਂ ਰਹਿਣਾ ਚਾਹੀਦਾ। ਸੋ ਹੋਮ ਮਿਨਿਸਟਰ ਕੌਣ ਬਣਦਾ, ਇਹ ਵੀ ਦੇਖਣ ਵਾਲੀ ਗੱਲ ਹੈ। ਔਰ ਜੋ ਕੁਛ ਮਰਾਠਾ ਲੌਬੀ ਹੁਣ ਕਰ ਰਹੀ ਹੈ, ਉਹ ਕੀ ਖੇਡ ਖੇਡਦੇ ਆ, ਉਹ ਕਿਸ ਤਰ੍ਹਾਂ ਹੀ ਅੱਗੇ ਵਧਦੇ ਆ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਕਿਉਂਕਿ ਇਸ ਤਰ੍ਹਾਂ ਦੇ ਵੀ ਚਰਚੇ ਹੈ ਕਿ ਦੂਸਰੇ ਜਿਹੜੇ ਸ਼ਿਵ ਸੈਨਾ ਦਾ ਗਰੁੱਪ ਹੈ ਸ਼ਿੰਦੇ, ਉਹਦੇ ਵੀ ਤਿੰਨ ਚਾਰ ਜਿਹੜੇ ਐਮਪੀ ਹੈ ਉਹ ਸ਼ਰਦ ਪਵਾਰ ਨਾਲ ਸੰਪਰਕ 'ਚ ਹੈ, ਉਹ ਇੱਧਰ ਆ ਵੀ ਸਕਦੇ ਆ, ਮਹਾਂ ਵਿਕਾਸ ਅਘਾੜੀ ਦੇ ਨਾਲ ਜੁੜ ਸਕਦੇ ਆ। ਸੋ ਇਸ ਕਰਕੇ ਅਜੇ ਕੁਝ ਬਹੁਤ ਦੇਖਣ ਵਾਲਾ ਹੈਗਾ। ਪਹਿਲਾਂ ਤਾਂ ਸਭ ਤੋਂ ਦੇਖਣ ਵਾਲੀ ਗੱਲ ਇਹੀ ਹੈ ਕਿ ਕੱਲ ਭਾਰਤੀ ਜਨਤਾ ਪਾਰਟੀ ਦੀ ਪਾਰਲੀਮਾਨੀ ਪਾਰਟੀ ਕੀ ਫੈਸਲਾ ਲੈਂਦੀ ਹੈ। ਸੋ ਜਿੰਨੀ ਦੇਰ ਉਹ ਫੈਸਲਾ ਹੋ ਨਹੀਂ ਜਾਂਦਾ, ਬਾਕੀ ਗੱਲਾਂ ਜੰਮੂ ਜੀ ਸਾਰੀਆਂ ਬਾਅਦ ਦੀਆਂ ਜੀ।
ਮੇਰਾ ਖਿਆਲ ਉਹ ਫੈਸਲਾ ਤਾਂ ਮੈਨੂੰ ਲੱਗਦਾ ਬੀਜੇਪੀ 'ਚ ਹੋ ਜਾਏਗਾ, ਭਾਵੇਂ ਕਿ ਕੁਝ ਆਵਾਜ਼ਾਂ ਉੱਠ ਰਹੀਆਂ ਨੇ, ਉਹਦੇ ਬਾਵਜੂਦ ਉਹ ਫੈਸਲਾ ਹੋਣ ਦੀ ਗੱਲ ਜਿਹੜੀ ਆ ਉਹ ਹੋਣ ਦੀਆਂ ਜ਼ਿਆਦਾ ਸੰਭਾਵਨਾ ਨੇ ਜਿਸ ਤਰ੍ਹਾਂ
ਚਲੋ ਜੰਮੂ ਜੀ, ਆਪਾਂ ਇਹਦੇ ਤੇ ਪੱਕਾ ਕੀ ਕਹਿ ਸਕਦੇ ਹਾਂ, ਆਪਾਂ ਤਾਂ ਕੱਲ ਦੇਖਾਂਗੇ ਹੁਣ ਜੋ ਹੋਏਗਾ।
ਸੋ ਮੇਰਾ ਖਿਆਲ ਕਾਫੀ ਮੁਸ਼ਕਲਾਂ ਜਿਹੜੀਆਂ NDA ਦੀ ਜਿਹੜੇ ਪਿਛਲੇ ਦਸ ਸਾਲਾਂ 'ਚ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਨਾ ਪਿਆ, ਇਸ ਵਾਰੀ ਉਹਨਾਂ ਨੂੰ ਜ਼ਰੂਰ ਕਰਨਾ ਪਏਗਾ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੁੰਦਾ। ਕੱਲ ਦਾ ਦਿਨ ਵੀ ਬੜਾ ਕਰੂਸ਼ੀਅਲ ਹੁੰਦਾ, ਉਸ ਤੋਂ ਬਾਅਦ ਸਰਕਾਰ ਨੇ ਸਹੁੰ ਚੁੱਕਣੀ ਹੈ। ਮੇਰੇ ਖਿਆਲ ਨੌ ਤਰੀਕ ਨੂੰ ਜਿਹੜਾ ਨੌ ਜੂਨ ਦਾ ਜਾਂ ਅੱਠ ਜਾਂ ਨੌ ਨੌ ਜੂਨ ਦਾ ਇਹਨਾਂ ਦਾ ਬਣ ਰਿਹਾ, ਤੇ ਵਿਦੇਸ਼ੀ ਪ੍ਰਾਹੁਣਿਆਂ ਨੂੰ ਵੀ ਇਹਨਾਂ ਨੇ ਸੱਦੇ ਦੇਣੇ ਸ਼ੁਰੂ ਕਰ ਦਿੱਤੇ ਆ ਤੇ ਕੁਝ ਵਿਦੇਸ਼ੀਆਂ ਨੇ ਵੀ ਆਉਣਾ। ਸੋ ਬਹੁਤ ਕੁਝ ਇਸ ਵੇਲੇ ਦੋਨਾਂ ਆਗੂਆਂ ਦੇ ਉੱਪਰ, ਨਿਤਿਸ਼ ਕੁਮਾਰ ਦੇ ਉੱਪਰ ਤੇ ਚੰਦਰ ਬਾਬੂ ਨਾਇਡੂ ਦੇ ਉੱਪਰ ਨਿਰਭਰ ਕਰਦਾ ਜਿਸ ਤਰੀਕੇ ਦਾ ਭਾਸ਼ਣ ਜਿਹੜਾ।
ਜੰਮੂ ਜੀ, ਇੱਕ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਚੰਦਰ ਬਾਬੂ ਨਾਇਡੂ ਨੂੰ ਜਿਸ ਢੰਗ ਨਾਲ ਉਹਦੇ ਤੇ ਈਡੀ ਦੇ ਛਾਪੇ ਪਏ ਸੀ, ਸੀਬੀਆਈ ਦੇ ਛਾਪੇ ਪਏ ਸੀ, ਜਿਸ ਢੰਗ ਨਾਲ ਉਹਨੂੰ ਜੇਲ੍ਹ ਭੇਜਿਆ ਗਿਆ ਸੀ ਅਮਿਤ ਸ਼ਾਹ ਵੱਲੋਂ, ਉਹ ਵੀ ਉਹਦੇ ਮਨ ਚੋਂ ਨਿਕਲਿਆ ਨਹੀਂ ਹੈ ਜੀ।
ਸੋ ਕੱਲ ਦਾ ਮੇਰੇ ਖਿਆਲ ਬੜਾ ਕਰੂਸ਼ਲ ਦਿਨ ਹੋਏਗਾ, ਅਗਲੇ ਦੋ ਦਿਨ ਹੀ ਕਰੂਸ਼ਲ ਹੋਣਗੇ। ਜੇ ਇਹਨਾਂ ਦੀਆਂ ਸ਼ਰਤਾਂ ਨਹੀਂ ਮੰਨੀਆਂ ਜਾਂਦੀਆਂ ਤੇ ਸਥਿਤੀ ਬੜੀ ਵੱਖਰੀ ਹੋਣ ਵਾਲੀ ਦੇਖਣੀ ਹੈ ਕਿ ਨਾਟਕੀ ਸਥਿਤੀ ਜਿਹੜੀ ਉਹ ਬਣ ਸਕਦੀ ਹੈ। ਸੋ ਅਸੀਂ ਵੇਟ ਕਰਦੇ ਹਾਂ ਕੀ ਦੇਸ਼ ਦੇ ਵਿੱਚ ਹੁੰਦਾ ਹੈ। ਜਦੋਂ ਕੁਝ ਨਵੀਂ ਡਿਵੈਲਪਮੈਂਟ ਹੋਏਗੀ, ਅਸੀਂ ਆਪਣੇ ਦਰਸ਼ਕਾਂ ਕੋਲ ਜ਼ਰੂਰ ਪੁੱਜਣ ਦੀ ਕੋਸ਼ਿਸ਼ ਕਰਾਂਗੇ। ਸੋ ਜੰਡੂ ਸਾਹਿਬ, ਤੁਸੀਂ ਇਸ ਸ਼ੋਅ 'ਚ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।